ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਬੱਬਰੀ ਬਾਈਪਾਸ ਤੇ। ਸੋ ਇਹ ਬੱਬਰੀ ਬਾਈਪਾਸ ਤੇ ਜਿਹੜਾ ਨਾਕਾ ਵਾ ਜੀ, ਇਹ ਇੱਕ ਅਹਿਮ ਪੁਆਇੰਟ ਹੈ ਸਾਡੇ ਗੁਰਦਾਸਪੁਰ ਦਾ। ਸੋ ਇਸ ਪੁਆਇੰਟ ਤੇ ਜਿਹੜਾ ਵਾ ਜੀ, ਐਸਐਸਪੀ ਗੁਰਦਾਸਪੁਰ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਵਾ ਜੀ, ਇੱਥੇ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਹੈ। ਜਿੰਨੇ ਵੀ ਇੱਥੇ ਵਹੀਕਲ ਲੰਘਦੇ ਆ, ਆਉਂਦੇ ਜਾਂਦੇ ਆ ਜੀ, ਉਹਨਾਂ ਦੀ ਜਾਂਚ ਕੀਤੀ ਜਾਂਦੀ ਆ। ਸੋ ਇਹ ਬੜਾ ਅਹਿਮ ਨਾਕਾ ਵਾ ਜੀ, ਗੁਰਦਾਸਪੁਰ ਦਾ ਇੱਕ ਅਹਿਮ ਨਾਕਾ ਵਾ ਔਰ ਇੱਥੇ ਗੁਰਦਾਸਪੁਰ ਪੁਲਿਸ ਨੂੰ ਵੱਡੀਆਂ ਸਫਲਤਾਵਾਂ ਵੀ ਮਿਲੀਆਂ ਵਾ ਜੀ। ਕਈ ਤਸਕਰ ਜਿਹੜੇ ਆ, ਉਹ ਵੀ ਇਸ ਨਾਕੇ ਤੇ ਜਿਹੜੇ ਫੜੇ ਜਾਂਦੇ ਆ, ਕਿਉਂਕਿ ਇਹ ਨਾਕਾ ਜਿਹੜਾ ਇੱਕ ਬਰੀਕੀ ਨਾਲ ਇੱਥੇ ਜਾਂਚ ਹੁੰਦੀ ਆ ਔਰ ਆਏ ਗਏ ਜਿਹੜੇ ਵਾਹਨ ਆ, ਜਿਹੜੇ ਬਾਹਰ ਤੋਂ ਵੀ ਵਾਹਨ ਹੁੰਦੇ ਆ, ਉਹਨਾਂ ਦੀ ਵੀ ਜਾਂਚ ਜਿਹੜੀ ਆ ਜੀ ਬਹੁਤ ਵਧੀਆ ਤਰੀਕੇ ਨਾਲ ਕੀਤੀ ਜਾਂਦੀ ਆ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਅੱਗੇ ਆ ਜਾਓ, ਕਿਉਂਕਿ ਪਿੱਛੋਂ ਵਹੀਕਲ ਆ ਰਿਹਾ, ਤੁਸੀਂ ਹਾਂ ਸੇਫ ਹੋ ਖਲੋਵੋ। ਸੋ ਤਕਰੀਬਨ ਜਿਹੜਾ ਵਾ ਚੈਕਿੰਗ ਅਭਿਆਨ ਜਿਹੜੇ ਇੱਥੇ ਚੱਲਦੇ ਰਹਿੰਦੇ ਨੇ ਜੀ ਔਰ ਬਹੁਤ ਵਧੀਆ ਵਿਵਸਥਾ ਕੀਤੀ ਦੀ ਆ। ਸੋ ਪੁਲਿਸ ਕਰਮਚਾਰੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਭਾਜੀ, ਕਿਸ ਤਰੀਕੇ ਨਾਲ ਚੈਕਿੰਗ ਅਭਿਆਨ ਜਿਹੜਾ ਚਲਾਇਆ ਜਾ ਰਿਹਾ?
ਸਾਡੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਬਰੀਕੀ ਨਾਲ ਚੈਕਿੰਗ ਕਰਦੇ ਹਾਂ, ਇਲੈਕਸ਼ਨਾਂ ਮੱਦੇਨਜ਼ਰ ਰੱਖਦੇ ਹੋਏ।
ਹੂੰ ਹੂੰ ਔਰ ਮੈਂ ਦੇਖ ਰਿਹਾ ਵੀ ਜਿਹੜੇ ਬਾਹਰ ਤੋਂ ਵਾਹਨ ਜਿਹੜੇ ਆਉਂਦੇ ਆ ਜੀ, ਜਿਸ ਤਰ੍ਹਾਂ ਕੋਈ ਜੇ ਐਂਡ ਕੇ, ਹਿਮਾਚਲ ਦੇ, ਉਹਨਾਂ ਦੇ ਵੀ ਕੋਈ ਚੈਕਿੰਗ ਹੋ ਰਹੀ ਹੈ?
ਕਰ ਰਹੇ ਹਾਂ, ਬਿਲਕੁਲ ਚੈੱਕ ਕਰ ਰਹੇ ਹਾਂ, ਕਰ ਰਹੇ ਹਾਂ ਜੀ।
ਕੋਈ ਚੈੱਕ ਹੋ ਰਹੇ ਆ ਜੀ? ਅੱਛਾ, ਇਲੈਕਸ਼ਨ ਵੀ ਅੱਗੇ ਆ ਗਏ, ਇਲੈਕਸ਼ਨ ਦੇ ਮੱਦੇਨਜ਼ਰ ਸਾਰਾ ਜੀ
ਬਿਲਕੁਲ ਜੀ, ਬਿਲਕੁਲ।
ਕੀ ਹੁਕਮ ਜਾਰੀ ਕੀਤੇ ਐਸਪੀ ਸਾਹਿਬ ਨੇ?
ਐਸਓ ਸਾਹਿਬ ਨੇ ਕਿਹਾ ਕਿ ਬਰੀਕੀ ਨਾਲ ਚੈਕਿੰਗ ਕਰੋ ਜੀ।
ਬਰੀਕੀ ਨਾਲ ਜਾਂਚ ਕਰੋ। ਸੋ ਪੈਰਾਮਿਲਟਰੀ ਫੋਰਸ ਵੀ ਤੁਹਾਡੇ ਨਾਲ ਮੈਂ ਦੇਖਿਆ ਮਦਦ ਵਾਸਤੇ ਖੜੀ ਤੁਹਾਡੇ।
ਉਹ ਵੀ ਸਾਡੀ ਮਦਦ ਨਾਲ ਕਰਦੀ ਹੈ ਜੀ ਸਾਡੀ।
ਸੋ ਦੇਖੋ ਤੁਸੀਂ, ਇਲੈਕਸ਼ਨਾਂ ਦੇ ਮੱਦੇਨਜ਼ਰ ਜਿਹੜੀ ਹੈ ਜੀ ਪੈਰਾਮਿਲਟਰੀ ਫੋਰਸ ਵੀ ਜਿਹੜੀ ਹੈ ਇਸ ਨਾਕੇ ਤੇ ਜਿਹੜੀ ਹੈ ਪੁਆਇੰਟ ਤੇ ਖੜੀ ਹੈ ਜੀ। ਸੋ ਬਹੁਤ ਵਧੀਆ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਔਰ ਕਿਤੇ ਨਾ ਕਿਤੇ ਜ਼ਰੂਰਤ ਵੀ ਹੈ ਜੀ, ਸਮੇਂ ਦੀ ਜ਼ਰੂਰਤ ਆ ਵਿਵਸਥਾ ਨੂੰ ਜਿਹੜਾ ਵਾ ਸਹੀ ਤਰੀਕੇ ਨਾਲ ਚਲਾਉਣ ਵਾਸਤੇ ਔਰ ਮਾੜੇ ਅਨਸਰਾਂ ਨੂੰ ਨੱਥ ਪਾਉਣ ਵਾਸਤੇ ਜਿਹੜਾ ਵਾ ਜੀ ਇਹ ਵਿਵਸਥਾ ਜ਼ਰੂਰੀ ਆ। ਸੋ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਇਹ ਉਪਰਾਲੇ ਕੀਤੇ ਜਾ ਰਹੇ ਆ, ਆਏ ਗਏ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਔਰ ਇਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਵੀ ਕਈ ਤਸਕਰ ਵੀ, ਵੱਡੇ ਵੱਡੇ ਤਸਕਰ ਜਿਹੜੇ ਆ, ਉਹ ਵੀ ਇਸ ਨਾਕੇ ਤੇ ਜਿਹੜੇ ਫੜੇ ਗਏ ਆ ਜੀ। ਇਹ ਗੁਰਦਾਸਪੁਰ ਪੁਲਿਸ ਦੀ ਜਿਹੜੀ ਹੈ ਜੀ ਬਹਾਦਰੀ ਅਸੀਂ ਕਵਾਂਗੇ, ਜਿਨ੍ਹਾਂ ਵੱਲੋਂ ਜਿਹੜੇ ਉਪਰਾਲੇ ਕਰਕੇ ਇਸ ਨਾਕੇ ਦੇ ਉੱਪਰ ਜਿਹੜੇ ਆ ਜੀ ਕਈ ਜਿਹੜੇ ਤਸਕਰ ਫੜੇ ਜਾਂਦੇ ਆ। ਸੋ ਬੜਾ ਅਹਿਮ ਨਾਕਾ ਵਾ ਜੀ ਗੁਰਦਾਸਪੁਰ ਦਾ ਔਰ ਲਗਾਤਾਰ ਇੱਥੇ ਜਿਹੜਾ ਅਸੀਂ ਦੇਖਦੇ ਆ ਰਹੇ ਹਾਂ ਵੀ ਲਗਾਤਾਰ ਚੈਕਿੰਗ ਅਭਿਆਨ ਚੱਲਦੇ ਜਾਂਦੇ ਨੇ ਔਰ ਤੁਸੀਂ ਦੇਖੋ ਅਜੇ ਵੀ ਚੈਕਿੰਗ ਕਰ ਰਹੇ, ਤਸਵੀਰਾਂ ਦਿਖਾਓ ਭਾਜੀ। ਇਹ ਚੈਕਿੰਗ ਅਭਿਆਨ ਜਿਹੜਾ ਚੱਲਦਾ ਪਿਆ ਵਾ ਔਰ ਸਮੇਂ ਦੀ ਜ਼ਰੂਰਤ ਵੀ ਹੈ ਕਿਤੇ ਨਾ ਕਿਤੇ ਜੀ, ਕਿਉਂਕਿ ਆਮ ਦੇਖਣ 'ਚ ਮਿਲਦਾ ਵੀ ਕਈ ਜਿਹੜੀਆਂ ਵਾ ਗੁਰਦਾਸਪੁਰ 'ਚ ਜਿਹੜੀਆਂ ਪਿਛਲੀ ਦਿਨ ਦੀ ਗੱਲ ਕਰੀਏ ਤਾਂ ਕਈ ਚੋਰੀਆਂ ਵੀ ਹੋਈਆਂ ਗੁਰਦਾਸਪੁਰ ਦੇ ਵਿੱਚ। ਉਹ ਵੀ ਇੱਕ ਜਿਹੜੀ ਵੱਡੀ ਚੋਰੀ ਸੀ ਜਿਹੜੀ, ਉਹ ਵੀ ਗੁਰਦਾਸਪੁਰ ਪੁਲਿਸ ਨੇ ਜਿਹੜੀ ਹੈ ਜੀ ਰਿਕਵਰ ਕਰ ਲਈ ਹੈ, ਚੋਰ ਵੀ ਫੜ ਲਏ ਆ, ਚਾਰ ਤੋਂ ਪੰਜ ਜਿਹੜੇ ਚੋਰ ਫੜੇ ਗਏ ਆ ਔਰ ਵੱਡੀ ਰਿਕਵਰੀ ਜਿਹੜੀ ਉਹਦੇ ਵਿੱਚ ਹੋਈ ਹੈ ਜੀ, ਮੋਬਾਈਲਾਂ ਦੀਆਂ ਦੁਕਾਨਾਂ ਦੇ ਸ਼ਾਪ ਤੇ ਹੋਈ ਸੀ। ਉਹ ਗੁਰਦਾਸਪੁਰ ਵਧਾਈ ਦੀ ਹੱਕਦਾਰ ਹੈ ਜੀ, ਕਿਉਂਕਿ ਜਿਹੜੇ ਵਪਾਰੀ ਨੇ ਗੁਰਦਾਸਪੁਰ ਦੇ, ਉਹ ਲਗਾਤਾਰ ਗੁਰਦਾਸਪੁਰ ਪੁਲਿਸ ਨੂੰ ਵਧਾਈਆਂ ਦੇ ਰਹੇ ਨੇ, ਇਹਨਾਂ ਦੇ ਕੰਮ ਨੂੰ ਵਧਾਈਆਂ ਦੇ ਰਹੇ ਨੇ। ਸੋ ਇਹ ਜਿਹੜਾ ਨਾਕਾ ਸੀ ਚੈੱਕ ਕੀਤਾ ਵਾ ਜੀ, ਨਾਕੇ ਤੇ ਅਸੀਂ ਖਾਸ ਕਰਕੇ ਅੱਜ ਆਏ ਹਾਂ ਵੀ ਦੇਖੀਏ ਇੱਥੇ ਆ ਕੇ ਵੀ ਕਿਸ ਤਰੀਕੇ ਨਾਲ ਜਿਹੜੀ ਜਾਂਚ ਹੋ ਰਹੀ ਹੈ, ਕਿਉਂਕਿ ਦਾਅਵੇ ਜਿਹੜੇ ਗੁਰਦਾਸਪੁਰ ਪੁਲਿਸ ਬੜੇ ਬੜੇ ਕਰਦੀ ਆ, ਪਰ ਨਾਕੇ ਜਾ ਕੇ ਪਤਾ ਲੱਗਾ ਵਾ ਵੀ ਵਿਵਸਥਾ ਬਹੁਤ ਵਧੀਆ ਵਾ ਜੀ। ਐਸਐਸਪੀ ਗੁਰਦਾਸਪੁਰ ਨੇ ਜਿਹੜੇ ਹੁਕਮ ਜਾਰੀ ਕੀਤੇ ਆ, ਉਹਨਾਂ ਦੀ ਪਾਲਣਾ ਜਿਹੜੀ ਆ ਜੀ ਗੁਰਦਾਸਪੁਰ ਪੁਲਿਸ ਕਰ ਰਹੀ ਆ। ਸੋ ਤਕਰੀਬਨ ਜਿਹੜੀ ਚੈਕਿੰਗ ਜਿਹੜੀ ਚੱਲਦੀ ਪਈ ਆ, ਸੋ ਪੈਰਾਮਿਲਟਰੀ ਫੋਰਸ ਮੈਂ ਤੁਹਾਨੂੰ ਦੱਸ ਰਿਹਾ ਵਾਂ, ਉਹ ਵੀ ਜਾਂਚ ਕਰ ਰਹੀ ਆ, ਪੰਜਾਬ ਪੁਲਿਸ ਦੇ ਜਵਾਨ ਵੀ ਨਾਲ ਨੇ। ਸੋ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਵਾ ਜੀ ਜਾਂਚ ਪੜਤਾਲ ਹੋ ਰਹੀ ਆ। ਸੋ ਇੱਕ ਵਾਰੀ ਫਿਰ ਗੱਲ ਕਰਦੇ ਹਾਂ ਭਾਜੀ, ਆਮ ਲੋਕਾਂ ਨੂੰ ਕੀ ਅਪੀਲ ਕਰੋਗੇ? ਕਈ ਦੇਖੇ ਲੋਕ ਵੀ ਬਿਨਾਂ ਸੇਫਟੀ ਬੈਲਟ ਦੇ, ਬਿਨਾਂ ਆਹ ਜਿਹੜੀ ਸੀਟ ਬੈਲਟ ਹੁੰਦੀ ਉਹ ਤੋਂ ਵੀ ਚੱਲਦੇ ਆ, ਔਰ ਕਈ ਜਿਹੜੇ ਆ ਯੁਵਾ ਜਿਹੜੇ ਆ, ਨੌਜਵਾਨ ਜਿਹੜੇ ਆ ਹੁੱਲੜਬਾਜ਼ੀ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਉਹਨਾਂ ਨੂੰ ਆਪਣੇ ਅਸੀਂ ਸਮਝਾਉਂਦੇ ਹਾਂ ਤਰੀਕੇ ਨਾਲ, ਉਹ ਉਹਨਾਂ ਨੂੰ ਵਾਰਨਿੰਗ ਦੇਈਦੀ ਆ ਕਿ ਅੱਗੇ ਇੱਦਾਂ ਨਾ ਹੋਵੇ।
ਹੂੰ ਜੀ। ਜੇ ਖਰਾਬੀ ਕੋਈ ਕਰਦਾ ਫਿਰ ਉਹਦਾ ਚਲਾਨ ਵਗੈਰਾ ਵੀ?
ਜੇ ਕੋਈ ਖਰਾਬੀ ਕਰਦਾ ਜਾਂ ਜੇ ਕੋਈ ਡਾਕੂਮੈਂਟ ਨਹੀਂ ਹੁੰਦੇ, ਉਹਦਾ ਚਲਾਨ ਵੀ ਕਰਦੇ ਆ ਜੀ।
ਹੂੰ ਚਲਾਨ ਵੀ ਕੀਤਾ ਜਾਂਦਾ ਵਾ।
ਹਾਂਜੀ।
ਸੋ ਇਹ ਇੱਕ ਮੈਸੇਜ ਆ ਵੀ ਜੇਕਰ ਕੋਈ ਹੁੱਲੜਬਾਜ਼ੀ ਕਰੇਗਾ, ਕੋਈ ਸ਼ਰਾਰਤ ਕਰੇਗਾ, ਤਾਂ ਉਹਨੂੰ ਨੱਥ ਪਾਉਣ ਵਾਸਤੇ ਪੰਜਾਬ ਪੁਲਿਸ ਜਿਹੜੀ ਹੈ ਜੀ ਬਿਲਕੁਲ ਜਿਹੜੀ ਖੜੀ ਆ। ਉਹ ਦੇਖੋ ਕੋਸ਼ਿਸ਼ ਇਹਨਾਂ ਦੀ ਇਹੀ ਹੁੰਦੀ ਆ ਵੀ ਵੱਧ ਤੋਂ ਵੱਧ ਕੋਸ਼ਿਸ਼ ਇਹੀ ਕਰਦੇ ਆ ਵੀ ਨੌਜਵਾਨਾਂ ਨੂੰ ਸਮਝਾਇਆ ਜਾਂਦਾ ਵਾ ਪਹਿਲਾਂ ਪਿਆਰ ਨਾਲ, ਜੇਕਰ ਕੋਈ ਨਹੀਂ ਸਮਝੇ ਤਾਂ ਫਿਰ ਉਹਨੂੰ ਜਿਹੜਾ ਵਾ ਦੂਜੇ ਤਰੀਕੇ ਨਾਲ ਵੀ ਇਹਨਾਂ ਨੂੰ ਸਮਝਾਉਣਾ ਆਉਂਦਾ ਵਾ। ਦੂਜਾ ਤਰੀਕਾ ਮਤਲਬ ਵੀ ਉਹਦਾ ਚਲਾਨ ਕੀਤਾ ਜਾਂਦਾ ਵਾ, ਕਾਗਜ਼ੀ ਕਾਰਵਾਈ ਵੀ ਫਿਰ ਪੰਜਾਬ ਪੁਲਿਸ ਪੂਰੀ ਕਰਦੀ ਆ ਜੀ। ਸੋ ਨਾਕੇ ਤੇ ਆਏ ਆ ਜੀ, ਨਾਕਾ ਦੇਖਿਆ ਵਾ, ਬਹੁਤ ਵਧੀਆ ਨਾਕਾ ਵਾ ਜੀ। ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇੱਥੇ ਕਈ ਤਸਕਰ ਵੀ ਕਾਬੂ ਕੀਤੇ ਗਏ ਆ ਔਰ ਬਰੀਕੀ ਨਾਲ ਇੱਥੇ ਜਾਂਚ ਵੀ ਕੀਤੀ ਜਾਂਦੀ ਹੈ ਜੀ। ਸੋ ਵਿਵਸਥਾ ਬਹੁਤ ਵਧੀਆ ਵਾ ਜੀ। ਸੋ ਸਮੇਂ ਦੀ ਜ਼ਰੂਰਤ ਵੀ ਆ। ਉਮੀਦ ਕਰਾਂਗੇ ਵੀ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜੇ ਵਾ ਇਹ ਨਾਕੇ ਇਦਾਂ ਹੀ ਗੁਰਦਾਸਪੁਰ ਵਿੱਚ ਜਾਰੀ ਰਹਿਣਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।